ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਕੋਈ ਦੋ ਸ਼ੱਕੀ ਬੰਦੇ ਜਿਹੜੇ ਹੈਗੇ ਆ, ਮਾੜਾ ਕੋਈ ਕਾਰਾ ਕਰਨ ਦੀ ਅਹ, ਤਾੜ ਵਿੱਚ ਹੈਗੇ ਆ, ਮੋਟਰਸਾਈਕਲ ਤੇ ਫਿਰ ਤੁਰ ਰਹੇ। ਉਹ ਉਹਨੂੰ ਦੇ ਦਾ- ਜਾਣਦੇ ਹੋਏ ਇੱਕ ਨਾਕਾ ਸੀ ਪਿੰਡ ਬਾਰਾਪੁਰ ਤੇ ਸਾਡੇ ਮੁੱਖ ਅਫਸਰ ਗੜਸ਼ੰਕਰ ਨਾਲ ਚੌਂਕੀ ਇੰਚਾਰਜ ਸਰਦਾਰ ਸਤਨਾਮ ਸਿੰਘ ਸਮੁੰਦੜੇ ਤੋਂ ਹੋਰ ਮੁਲਾਜ਼ਮਾਂ ਨੇ ਲਾਇਆ ਹੋਇਆ ਸੀ। ਤੇ ਇਸ ਨਾਕੇ ਤੇ ਇਹਨਾਂ ਨੇ ਰੋਕਣ ਨੂੰ ਕਿਹਾ ਉਹਨਾਂ ਦੋਹਾਂ ਨੂੰ, ਲੇਕਿਨ ਬਜਾਏ ਰੁਕਣ ਦੇ ਉਹਨਾਂ ਨੇ ਪੁਲਿਸ ਤੇ ਫਾਇਰ ਕਰਤਾ ਔਰ ਪੁਲਿਸ ਨੇ ਵੀ ਬੜੀ ਜਵਾਬੀ ਫਾਇਰ ਕੀਤਾ ਬੜੀ ਬਹਾਦਰੀ ਦੇ ਨਾਲ। ਅ, ਪੁਲਿਸ ਦੀ ਗੱਡੀ 'ਚ ਵੀ ਗੋਲੀ ਲੱਗੀ। ਈਵਨ ਮੁੰਡੇ ਨੇ ਸਾਡੇ ਨੇ ਬੁਲਟ ਪ੍ਰੂਫ ਜੈਕਟ ਪਾਈ ਸੀ, ਨੁਕਸਾਨ ਨਹੀਂ ਹੋਇਆ, ਉਹ 'ਚ ਵੀ ਗੋਲੀ ਲੱਗੀ ਉਹਨਾਂ ਦੀ। ਤੇ ਸਾਡੇ ਉਹਨਾਂ ਜਿਹੜਾ ਪੁਲਿਸ ਵੱਲੋਂ ਫਾਇਰ ਹੋਇਆ, ਉਹ ਉਹਨਾਂ ਦੇ ਇੱਕ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈਗੀ ਹੈ, ਜਿਹੜਾ ਕਨੂ ਨਾਂ ਦਾ ਬੰਦਾ ਸੀ। ਤੇ ਉਹਨਾਂ ਦੋਹਾਂ ਨੂੰ ਕਾਬੂ ਕਰ ਲਿਆ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਆ। ਇੱਕ ਦਾ ਨਾਂ ਕਨੂ ਆ, ਬਸੀ ਵਜੀਦ ਉਹਦਾ ਪਿੰਡ ਆ ਥਾਣੇ ਹਰਿਆਣੇ 'ਚ, ਉਹ ਵੀ ਉਹਦੇ ਉੱਪਰ ਵੀ ਅਸਲਾ ਐਕਟ ਦਾ ਪਰਚਾ ਸੀ। ਤੇ ਜਿਹੜਾ ਦੂਜਾ ਹੈਗਾ ਉਹ ਇੱਥੇ ਥਾਣੇ ਗੜ੍ਹਸ਼ੰਕਰ ਦੇ ਅਹ, ਇਬਰਾਹਿਮਪੁਰ ਦਾ ਹੈਗਾ, ਉਹਦਾ ਨਾਂ ਸਿੰਮੂ ਆ, ਉਹ ਵੀ ਮਰਡਰ ਦੇ ਵਿੱਚੋਂ ਜ਼ਮਾਨਤ ਤੇ ਹੈਗਾ। ਬੰਦੇ ਅਸੀਂ ਕਾਬੂ ਕਰ ਲਏ ਹੈਗੇ, ਬਸ ਇਹੀ ਸੀ।
ਸਰ, ਅ, ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ ਤੜਕੇ ਦੀ ਘਟਨਾ ਤਕਰੀਬਨ ਤਕਰੀਬਨ ਸਾਢੇ ਕੁ ਪੰਜ ਵਜੇ ਦੀ। ਹਾਂ, ਇਹ- ਇਹਦੇ ਸਾਢੇ ਕੁ ਪੰਜ ਵਜੇ।
ਠੀਕ ਹੈ। ਕਿੱਥੇ ਦੇ ਦੱਸਿਆ ਜਾ ਰਿਹਾ ਸਰ?
ਹਾਂ, ਇਹ ਬੰਦੇ ਇੱਕ ਤਾਂ ਪੁਲਿਸ ਸਟੇਸ਼ਨ ਹਰਿਆਣੇ ਦੇ ਵਿੱਚ ਵਸੀ ਵਜੀਦ ਦਾ ਹੈਗਾ ਤੇ ਇਦਾਂ ਹੀ ਦੂਸਰਾ ਬੰਦਾ ਜਿਹੜਾ ਇੱਥੇ ਇਬਰਾਹਿਮਪੁਰ ਦਾ ਹੈਗਾ, ਪੁਲਿਸ ਸਟੇਸ਼ਨ ਆਪਣੇ ਗੜਸ਼ੰਕਰ ਦਾ।
ਇਹ ਕੰਨੂ ਆ ਸਰ?
ਹਾਂਜੀ, ਇੱਕ ਕਨੂ ਤੇ ਇੱਕ ਸਿੰਮੂ। ਸਿੰਮੂ ਇੱਥੇ ਦਾ ਇਬਰਾਹਿਮਪੁਰ ਦਾ, ਕਨੂ ਵਸੀ ਵਜੀਦ ਦਾ ਹੈਗਾ।